ਸਾਡੇ ਕੋਲ ਦੇਖੋ ਰੈਗੂਲਰ ਓਪੀਡੀ ਹੈਗੀ ਹੈ ਜਿਹੜੀ ਆਪਣੀ ਹੰਡਰਡ ਅਬਵ ਰਹਿ ਰਹੀ ਹੈ, ਹੰਡਰਡ ਤੋਂ ਇੱਕ ਸੌ ਪੰਜਾਹ ਦੇ ਵਿੱਚ ਵਿੱਚ ਰਹਿੰਦੀ ਹੈਗੀ। ਰੈਗੂਲਰ ਓਪੀਡੀ ਹੁੰਦੀ ਹੈ ਕਿ ਪੇਸ਼ੈਂਟ ਸਾਡੇ ਕੋਲ ਕਾਫੀ ਮੈਕਸਿਮਮ ਜਿਵੇਂ ਹਾਈਪਰਟੈਂਸ਼ਨ ਵਾਲੇ ਆਉਂਦੇ ਨੇ, ਡਾਇਬਟੀਜ਼ ਵਾਲੇ ਆਉਂਦੇ ਨੇ। ਅੱਛਾ, ਕਈ ਵਾਰ ਆਉਂਦੇ ਨੇ ਵੀ ਜਿਨ੍ਹਾਂ ਦੇ ਲਿਪਿਡ ਪ੍ਰੋਫਾਈਲ ਜ਼ਿਆਦਾ ਹੁੰਦੇ ਆ, ਖੂਨ ਗਾੜੇ ਵਾਲੇ, ਇੱਦਾਂ ਦੇ ਆਪਣੀ ਸਾਰੀ ਟਰੀਟਮੈਂਟ ਹੈਗੀ ਆ, ਉਹ ਚੱਲਦੀ ਹੈ। ਬਾਕੀ ਬੇਸਿਕ ਖਾਂਸੀ ਜ਼ੁਕਾਮ ਵਾਲੇ ਆਉਂਦੇ ਨੇ, ਪ੍ਰੈਗਨੈਂਟ ਫੀਮੇਲਸ ਵੀ ਆਉਂਦੀਆਂ ਨੇ ਜਿਨ੍ਹਾਂ ਨੂੰ ਟੈਸਟਾਂ ਦੀ ਲੋੜ ਹੁੰਦੀ ਹੈ। ਆਪਾਂ ਉਹ ਸਾਰੇ ਜਿਹੜੇ ਜਿੰਨੇ ਵੀ ਬਲੱਡ ਟੈਸਟ ਹੁੰਦੇ ਨੇ, ਮੈਕਸਿਮਮ ਆਫ ਦਾ ਉਹ ਕਰਵਾਉਂਦੇ ਹਾਂ ਇੱਥੇ। Patients the maximum of the time positive response ਹੀ ਸਾਨੂੰ ਮਿਲਦਾ ਹੈਗਾ। ਸਭ ਦਾ ਪੋਜ਼ੀਟਿਵ ਰਿਸਪੋਂਸ ਹੈਗਾ ਸਭ ਦੇ ਵੱਲ ਕਿ ਹਾਂਜੀ, ਸਰਕਾਰ ਨੇ ਵੀ ਬਹੁਤ ਅੱਛੀ ਚੀਜ਼ ਇਹ ਸਹੂਲਤਾਂ ਉਹਨਾਂ ਨੂੰ ਪ੍ਰੋਵਾਈਡ ਕੀਤੀ ਹੋਈ ਹੈ ਆਮ ਆਦਮੀ ਕਲੀਨਿਕ, ਕਿਉਂਕਿ ਉਹਨਾਂ ਦੇ ਪਿੰਡਾਂ ਦੇ ਵਿੱਚ ਖੁੱਲ੍ਹ ਗਏ, ਓਬਵੀਅਸਲੀ ਉਹਨਾਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਪੈਂਦੀ। ਪਹਿਲਾਂ ਕੀ ਹੁੰਦਾ ਸੀਗਾ, ਉਹਨਾਂ ਨੂੰ ਬਾਹਰ ਸਪੈਸ਼ਲੀ ਆਪਣੇ ਪਿੰਡ ਤੋਂ ਬਹੁਤ ਦੂਰ ਜਾਣਾ ਪੈਂਦਾ ਸੀ, ਟਰੈਵਲਿੰਗ ਦੀ ਪ੍ਰੋਬਲਮ ਆਉਂਦੀ ਸੀ, ਜਿਸ ਵਜ੍ਹਾ ਤੋਂ ਅੱਛਾ ਖਰਚੇ ਦੀ ਪ੍ਰੋਬਲਮ ਆਉਂਦੀ ਸੀ, ਕਿਉਂਕਿ ਇੰਨਾ ਅਫੋਰਡ ਨਹੀਂ ਕਰ ਸਕਦੇ ਹੈਗੇ ਪਿੰਡਾਂ ਵਾਲੇ। ਇਸ ਲਈ ਉਹਨਾਂ ਲਈ ਇਹ ਚੀਜ਼ ਦੇ ਬਹੁਤ ਸੁਖਾਲਾ ਹੋ ਗਿਆ ਹੋਇਆ ਵੀ ਸਰਕਾਰ ਨੇ ਜਿਹੜਾ ਇੱਥੇ ਆਮ ਆਦਮੀ ਕਲੀਨਿਕ ਖੋਲ੍ਹੇ ਹੋਏ ਨੇਗੇ। ਸਾਡੇ ਬਹੁਤ ਜ਼ਿਆਦਾ ਉਹਨਾਂ ਪੇਸ਼ੈਂਟਸ ਆ ਕੇ ਸਾਨੂੰ ਵੀ ਕਹਿੰਦੇ ਨੇ ਵੀ ਡਾਕਟਰ ਸਾਹਿਬ, ਬਹੁਤ ਅੱਛੀ ਚੀਜ਼ ਹੈ, ਅਸੀਂ ਬਹੁਤ ਸੌਖੇ ਹੋਏ ਹਾਂ ਕਿਉਂਕਿ ਸਾਡੇ ਆਪਦੇ ਪਿੰਡ ਦੇ ਵਿੱਚ ਖੁੱਲ੍ਹਿਆ, ਉਹਨਾਂ ਨੂੰ ਕ ਕੋਈ ਆਪਦੇ ਪਿੰਡ ਤੋਂ ਬਾਹਰ ਨਹੀਂ ਜਾਣਾ ਪੈਂਦਾ, ਕਿਉਂਕਿ ਟਰੈਵਲਿੰਗ ਦੀ ਪ੍ਰੋਬਲਮ ਜਾਂ ਖਰਚੇ ਦੀ ਪ੍ਰੋਬਲਮ ਕਰਕੇ ਫਰੀ ਦੇ ਵਿੱਚ ਉਹਨਾਂ ਦੀ ਦਵਾਈਆਂ, ਫਰੀ ਦੇ ਵਿੱਚ ਟੈਸਟ ਕੀਤੇ ਜਾਂਦੇ ਨੇ। ਤਾਂ ਉਹਨਾਂ ਲਈ ਇਹ ਚੀਜ਼ ਬਹੁਤ ਜ਼ਿਆਦਾ ਸੌਖੀ ਹੋਈ ਹੈਗੀ, ਤਾਂ ਬਹੁਤ ਖੁਸ਼ ਨੇ ਪੇਸ਼ੈਂਟ ਦਾ, ਸਭ ਦਾ ਪੋਜ਼ੀਟਿਵ ਰਿਸਪੋਂਸ ਹੀ ਮਿਲਦਾ ਸਾਨੂੰ ਇਸ ਚੀਜ਼ ਲਈ।
ਅਸੀਂ ਤਾਂ ਇਹੀ ਕਹਿੰਦੇ ਨੇ ਜੀ, ਜਿੰਨਾ ਇਹਨਾਂ ਨੇ ਕੰਮ ਕੀਤਾ ਆਪ ਪਾਰਟੀ ਨੇ, ਇੰਨਾ ਕਿਸੇ ਸਰਕਾਰ ਨੇ ਅੱਜ ਤੱਕ ਨਹੀਂ ਕੀਤਾ ਜੀ। ਇਹ ਤਾਂ ਜੀ ਸਾਰੀਆਂ ਸਿਹਤ ਸਹੂਲਤਾਂ, ਬਿਜਲੀ ਮਾਫ ਅਤੇ ਸਾਡੇ ਮੋਟਰਾਂ ਬਿਲਕੁਲ ਹੀ ਮਤਲਬ ਕਿ ਚੱਲ ਰਹੀਆਂ ਨੇ, ਚੌਵੀ ਘੰਟੇ ਚੱਲ ਰਹੀ ਹੈਗੀ। ਜਦ ਜਾਓ ਉਹਦੀ ਨਾਲ ਦੀ ਨਾਲ ਸਾਨੂੰ ਬਿਜਲੀ ਤਾਂ ਮਿਲਦੀ ਹੈਗੀ ਹੈ ਜੀ। ਕਦੇ ਘਰ ਦੀ ਲਾਈਟ ਨਹੀਂ ਗਈ ਸਾਡੀ। ਇੱਦੋਂ ਵਧੀਆ ਸਰਕਾਰ ਕੋਈ ਪਝੱਤਰ ਸਾਲ ਦੇ ਅੰਦਰ ਅੰਦਰ ਆਈ ਨਹੀਂ।
ਆ ਜਿਹੜੇ ਮੁਹੱਲਾ ਕਲੀਨਿਕ ਬਣਾਏ ਨੇ, ਇਹਦੇ 'ਚ ਲੋਕਾਂ ਨੂੰ ਕਿੰਨਾ ਕੁ ਫਾਇਦਾ ਹੁੰਦਾ?
ਬਹੁਤ ਹੰਡਰਡ ਪਰਸੈਂਟ ਫਾਇਦਾ ਜੀ, ਫ੍ਰੀ ਦਵਾਈ ਹੈ ਜੀ। ਸਾਡੇ ਡਾਕਟਰ ਸਾਹਿਬ ਇਹੋ ਜਿਹੇ ਮਤਲਬ ਕਾਬਲ, ਮਤਲਬ ਕਿ ਜਿਹੜੇ ਸਾਰਿਆਂ ਨੂੰ ਬਾਪੂ ਜੀ ਕਹਿੰਦੇ ਨੇ, ਮਾਤਾ ਜੀ ਕਹਿੰਦੇ ਨੇ, ਇੱਦੂ ਇੱਦੂ ਵੱਧ ਹੋਰ ਕੀ ਹੋ ਸਕਦਾ ਹੈਗਾ।
ਖੁਸ਼ ਹੋ ਤੁਸੀਂ ਸਰਕਾਰ ਤੋਂ?
ਹਾਂ ਜੀ, ਹੱਦੋਂ ਵੱਧ, ਬਹੁਤ ਹੀ ਜ਼ਿਆਦਾ ਖੁਸ਼।
ਕੀ ਲੱਗਦਾ ਵੀ ਅਗਲੇ ਤਿੰਨ ਸਾਲਾਂ 'ਚ ਜਿਹੜੇ ਕੰਮ ਰਹਿੰਦੇ ਆ ਉਹ ਪੂਰੇ ਹੋਣਗੇ?
ਹਾਂਜੀ ਹਾਂ ਜੀ, ਹਾਂ ਜੀ, ਸਾਰਾ ਕੁਛ ਹੀ ਹੋਊਗਾ ਜੀ। ਹਾਂਜੀ, ਪੰਜ ਸਾਲਾਂ 'ਚ ਦੇਖਿਓ ਤਾਂ ਸਹੀ ਕੀ ਮਤਲਬ ਸੁਧਾਰ ਆ ਜਾਣਾ ਇਸ Punjab ਦਾ, ਬਦਲ ਜਾਣਾ ਸਾਰਾ ਬਿਲਕੁਲ ਹੀ।
ਅਮਨਜੀਤ ਕੌਰ ਜੀ, ਅੱਜ ਦੋ ਸਾਲ ਪੂਰੇ ਹੋਏ ਆ Punjab ਸਰਕਾਰ ਦੇ, ਕਿਵੇਂ ਲੱਗਦਾ ਤੁਹਾਨੂੰ, ਕਿਹੋ ਜਿਹੇ ਕੰਮ ਕੀਤੇ ਆ, ਚਾਹੇ ਉਹ ਮੁਹੱਲਾ ਕਲੀਨਿਕ ਹੈ, ਚਾਹੇ ਉਹ ਬਿਜਲੀ ਮੁਫਤ ਦੀ ਗੱਲ ਕਰੀਏ, ਚਾਹੇ ਹੋਰ ਵੀ ਕੰਮ ਹੈਗੇ ਆ, ਕੀ ਲੱਗਦਾ ਸਰਕਾਰ ਨੇ ਕੰਮ ਵਧੀਆ ਕੀਤੇ ਹੈ?
ਬਹੁਤ ਵਧੀਆ ਕਰਿਆ ਜੀ, ਬਹੁਤ ਹਰ ਇੱਕ ਪਾਸੋਂ ਹੀ ਬਹੁਤ ਵਧੀਆ ਕੰਮ ਕਰਿਆ ਜੀ। ਅਤੇ ਬਾਕੀ ਦਵਾਈ ਹੈ, ਦਵਾਈ ਬਹੁਤ ਵਧੀਆ ਦੇ ਰਹੇ ਨੇ। ਮੈਂ ਉਸ ਦਿਨ ਦਵਾਈ ਖਾਣ ਲੱਗੀ, ਮੈਂ ਬਹੁਤ ਠੀਕ ਹੋ ਗਈ। ਮੇਰੀ ਲੱਤ ਬੜੀ ਦੁਖਦੀ ਸੀਗੀ ਅਤੇ ਮੈਂ ਠੀਕ ਹੋ ਰਹੀ ਹਾਂ ਜੀ। ਇਹਨਾਂ ਕੋਲ ਆਉਂਦੀ, ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ ਜੀ, ਬਹੁਤ ਵਧੀਆ ਨੇ ਜੀ।
ਬਿਜਲੀ ਮੁਫਤ ਹੁੰਦੀ ਹੈ ਤੁਹਾਡੀ?
ਹਾਂਜੀ।
ਬਿਜਲੀ।
ਬਿਜਲੀ ਵੀ ਮੁਫਤ 'ਚ ਬਹੁਤ ਫਾਇਦਾ ਜੀ ਸਾਨੂੰ ਜੀ, ਹਰ ਇੱਕ ਚੀਜ਼ ਦਾ ਚੁੱਲ੍ਹਾ ਬਾਲਦੇ ਹਾਂ ਬਹੁਤ ਵਧੀਆ, ਦੂਜਾ ਜੀ ਇੰਡੈਕਸ ਬਾਲ ਰਹੇ ਹਾਂ, ਜ਼ੀਰੋ ਬਿੱਲ ਆ ਰਿਹਾ ਹੈਗਾ।